20 ਜੁਲਾਈ ਨੂੰ ਲੋਹੀਆਂ ਖਾਸ, ਜ਼ਿਲ੍ਹਾ ਜਲੰਧਰ ਵਿਖੇ ਜਲੰਧਰ ਪਬਲਿਕ ਸਕੂਲ ਵਿਖੇ ਜ਼ਿਲ੍ਹਾ ਪੱਧਰੀ ਕਰਾਟੇ ਚੈਂਪੀਅਨਸ਼ਿਪ ਕਰਾਟੇ ਐਸੋਸੀਏਸ਼ਨ ਜਲੰਧਰ ਵੱਲੋਂ ਕਰਵਾਈ ਗਈ, ਜਿਸ ਵਿੱਚ ਜ਼ਿਲ੍ਹਾ ਜਲੰਧਰ ਦੇ 150 ਦੇ ਕਰੀਬ ਖਿਡਾਰੀਆਂ ਨੇ ਭਾਗ ਲਿਆ, ਜਿਸ ਵਿੱਚ ਗੁਰਾਇਆਂ ਦੀ ਸ਼ੌਰਿਆ ਮਾਰਸ਼ਲ ਆਰਟਸ ਸਪੋਰਟਸ ਅਕੈਡਮੀ ਦੇ ਖਿਡਾਰੀਆਂ ਨੇ 14 ਗੋਲਡ ਮੈਡਲ ਅਤੇ 6 ਸਿਲਵਰ ਮੈਡਲ ਹਾਸਲ ਕਰਕੇ ਆਪਣੇ ਮਾਤਾ-ਪਿਤਾ, ਆਪਣੀ ਅਕੈਡਮੀ, ਹਲਕਾ ਫਿਲੌਰ ਅਤੇ ਸ਼ਹਿਰ ਗੁਰਾਇਆਂ ਦਾ ਨਾਮ ਰੋਸ਼ਨ ਕੀਤਾ। ਇਸ ਵਿੱਚ ਰੋਨਿਤ ਕੁਮਾਰ, ਅੰਮ੍ਰਿਤਪ੍ਰੀਤ ਕੌਰ, ਸਲੋਨੀ ਸੁਹਾਨ, ਜਸਮੀਤ ਕੌਰ, ਸਿਮਰਪ੍ਰੀਤ ਕੌਰ, ਮਹਿਰੀਨ ਕੌਰ, ਈਸ਼ਾ, ਵਿਨਾਇਕ ਖੁਰਾਨਾ, ਜਸ਼ਨਦੀਪ ਸਿੰਘ, ਸੁਖਮਨ ਸਿੰਘ, ਨਵਜੀਤ ਸਿੰਘ, ਸਤਿਅਮ ਰਾਏ, ਅਰਜੁਨ, ਗੁਰਪ੍ਰੀਤ ਸਿੰਘ ਨੇ ਗੋਲਡ ਮੈਡਲ ਅਤੇ ਤਰਨਪ੍ਰੀਤ ਕੌਰ, ਮਾਨਵਜੀਤ ਸਿੰਘ, ਜੀਵਰੋਜ਼ ਸਿੰਘ, ਗੁਰਵਿੰਦਰ ਸਿੰਘ, ਗੁਰਸ਼ਰਨ ਸਿੰਘ, ਹਰਪ੍ਰੀਤ ਰੰਧਾਵਾ ਨੇ ਸਿਲਵਰ ਮੈਡਲ ਜਿੱਤੇ। ਇਸ ਮੌਕੇ ਕੋਚ ਜਸਮਾਨ ਨੇ ਸਭ ਖਿਡਾਰੀਆਂ ਦੇ ਮਾਪਿਆਂ ਨੂੰ ਵਧਾਈ ਦਿੱਤੀ ਅਤੇ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਸਭ ਖਿਡਾਰੀਆਂ ਨੂੰ ਸਰਟੀਫਿਕੇਟ ਅਤੇ ਮੈਡਲ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੈਚ ਵਿੱਚ ਸ਼ੌਰਿਆ ਮਾਰਸ਼ਲ ਆਰਟਸ ਸਪੋਰਟਸ ਅਕੈਡਮੀ ਗੁਰਾਇਆਂ ਦੀ 7 ਸਾਲ ਦੀ ਅੰਮ੍ਰਿਤਪ੍ਰੀਤ ਕੌਰ ਨੇ ਸਿਰਫ 3 ਮਹੀਨੇ ਦੀ ਸਖਤ ਮਿਹਨਤ ਨਾਲ 0-6 ਦੇ ਸਕੋਰ ਨਾਲ ਮੈਚ ਜਿੱਤ ਕੇ ਏਸ਼ੀਆ ਰਿਕਾਰਡ ਬਣਾਇਆ।
ਸੋ ਅੱਜ ਕੇ ਜਿਵੇਂ ਕਿ ਪਹਿਲਾਂ ਮੇਰੇ ਸਾਥੀ ਦੱਸ ਹੀ ਚੁੱਕੇ ਨੇ, ਹਲਕਾ ਇੰਚਾਰਜ ਪਿੰਦਰ ਪੰਡੋਰੀ ਜੀ ਸਾਡੇ ਆਮ ਆਦਮੀ ਪਾਰਟੀ ਸ਼ਾਹਕੋਟ ਤੋਂ, ਉਹ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਹੀ ਸਕੂਲ ਦੇ ਪ੍ਰਿੰਸੀਪਲ ਮਾਸਟਰ ਤਿਲਕ ਰਾਜ ਜੀ, ਜਿਨ੍ਹਾਂ ਕੋਲ ਅਸੀਂ ਵੀ ਪੜ੍ਹੇ ਹਾਂ, ਨਾਲ ਸਾਡੇ ਬੱਚੇ ਵੀ ਇਹਨਾਂ ਕੋਲ ਸਿੱਖਿਆ ਲੈ ਰਹੇ ਨੇ। ਤੇ ਇੱਕ ਜਿਹੜਾ ਬਹੁਤ ਵੱਡਾ ਉਪਰਾਲਾ ਮੈਂ ਕਹਿੰਦਾ ਕਿ ਜਿਹੜੇ ਕੋਚ ਨੇ ਨਛੱਤਰ ਸਰ ਔਰ ਨਾਲ ਜਸਵੀਰ ਸਰ ਔਰ ਬਾਕੀ ਜਿੰਨਾ ਵੀ ਕੋਆਪਰੇਟਿਵ ਜਿੰਨਾ ਸਾਰਾ ਸਟਾਫ ਆ ਜਿਹੜਾ ਸਹਿਯੋਗ ਕਰ ਰਹੇ ਨੇ, ਉਹ ਸਾਰੇ ਹੀ ਵਧਾਈ ਦੇ ਪਾਤਰ ਹੈ, ਕਿਉਂਕਿ ਇੱਕ ਜੋ ਮੁਹਿੰਮ ਪੰਜਾਬ ਸਰਕਾਰ ਨੇ ਛੇੜੀ ਹੋਈ ਆ ਯੁੱਧ ਨਸ਼ਿਆਂ ਵਿਰੁੱਧ, ਇਹ ਸਭ ਤੋਂ ਵੱਡਾ ਉਸ ਮੁਹਿੰਮ ਨੂੰ ਠੱਲ੍ਹ ਪਾਉਣ ਦਾ ਉਪਰਾਲਾ ਵਾ ਕਿ ਅਸੀਂ ਛੋਟੇ-ਛੋਟੇ ਬੱਚਿਆਂ ਨੂੰ ਖੇਡਾਂ ਵੱਲ ਪ੍ਰਮੋਟ ਕਰੀਏ, ਉਹਨਾਂ ਦੇ ਨਾਲ ਜੋੜੀਏ। ਤੇ ਅੱਜ ਜਿਹੜੀ ਇਹ ਤੀਜਾ ਡਿਸਟ੍ਰਿਕਟ ਲੈਵਲ ਦਾ ਜ਼ਿਲ੍ਹਾ ਪੱਧਰੀ ਜਿਹੜਾ ਮੁਕਾਬਲਾ ਕਰਾਟੇ ਚੈਂਪੀਅਨਸ਼ਿਪ ਜਿਹੜੀ ਇਸ ਜਲੰਧਰ ਜ਼ਿਲ੍ਹੇ ਦੇ ਵਿੱਚ ਬਲਾਕ ਲੋਹੀਆਂ ਨੂੰ ਇਹ ਭਾਗ ਨਸੀਬ ਹੋਏ ਨੇ। ਅੱਜ ਉਹ ਜਲੰਧਰ ਪਬਲਿਕ ਸਕੂਲ ਦੇ ਵਿਹੜੇ ਦੇ ਵਿੱਚ ਇਹ ਚੈਂਪੀਅਨਸ਼ਿਪ ਹੋਣ ਜਾ ਰਹੀ ਹੈ ਔਰ ਆਸ ਕਰਦੇ ਹਾਂ ਕਿ ਇੱਥੋਂ ਬੱਚੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਮੁਕਾਬਲੇ ਨੂੰ ਜਿੱਤ ਕੇ ਵੀ ਤੇ ਚਾਹੇ ਜਿਹੜੇ ਬੱਚੇ ਹਾਰ ਕੇ ਵੀ ਜਾਂਦੇ ਨੇ, ਉਹ ਕੁਝ ਨਾ ਕੁਝ ਅੱਜ ਆਪਣੀ ਜ਼ਿੰਦਗੀ ਦੀ ਇੱਕ ਨਵੀਂ ਸੇਧ ਲੈ ਕੇ ਇੱਥੋਂ ਨਿਕਲਣਗੇ। ਸੋ ਇਹਨਾਂ ਸ਼ਬਦਾਂ ਨਾਲ ਇੱਕ ਵਾਰ ਫੇਰ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ।
ਲੜਕੀਆਂ ਵਾਸਤੇ ਕਰਾਟੇ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਕੱਲੀਆਂ ਲੜਕੀਆਂ ਨੇ ਬਾਹਰ ਜਾਣਾ ਹੁੰਦਾ ਹੈ ਤੇ ਉਹ ਆਪਣਾ ਖੁੱਲ੍ਹ ਕੇ ਮੁਕਾਬਲਾ ਇਹ ਕਰ ਸਕਦੇ ਹਨ। ਤੇ ਸਾਰੇ ਜਿੰਨੇ ਵੀ ਪਤਵੰਤੇ ਆਏ ਹੋ, ਇਹ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਮੈਂ ਆਸ ਕਰਦਾ ਹਾਂ ਕਿ ਸਾਰੇ ਹੀ ਇਸ ਨੂੰ ਇੰਜੋਏ ਕਰੋਗੇ। ਧੰਨਵਾਦ।
ਅੱਜ ਬਲਾਕ ਲੋਹੀਆਂ ਖਾਸ ਦੇ ਵਿੱਚ ਜੋ ਜ਼ਿਲ੍ਹਾ ਪੱਧਰੀ ਕਰਾਟੇ ਚੈਂਪੀਅਨਸ਼ਿਪ ਹੋਣ ਜਾ ਰਹੀ ਆ, ਉਹਦੇ ਵਿੱਚ ਵੱਖ-ਵੱਖ ਸਕੂਲਾਂ ਤੋਂ ਬੱਚੇ ਭਾਗ ਲੈ ਰਹੇ ਆ।
ਇਸ ਸਕੂਲ ਦੇ ਲਈ ਔਰ ਇੱਥੋਂ ਦੇ ਟੀਚਰ ਸਾਹਿਬਾਨਾਂ ਲਈ ਤੇ ਇੱਥੋਂ ਦੇ ਪੇਰੈਂਟਸ ਔਰ ਬੱਚਿਆਂ ਲਈ ਬਹੁਤ ਵਧਾਈ ਵਾਲਾ ਦਿਨ ਆ ਵੀ ਜੋ ਤੁਸੀਂ ਆਪਦੇ ਬਲਾਕ ਦੇ ਵਿੱਚ, ਜਲੰਧਰ ਸਕੂਲ ਦੇ ਵਿੱਚ ਤੁਸੀਂ ਆਹ ਕੰਪੀਟੀਸ਼ਨ ਕਰਾ ਰਹੇ ਹੋ। ਹਰੇਕ ਸਾਲ ਦੀ ਤਰ੍ਹਾਂ ਅੱਜ ਮੇਰਾ ਥਰਡ ਕੰਪੀਟੀਸ਼ਨ ਆ ਇਹ ਜਿਹੜਾ ਤੁਸੀਂ ਅੱਜ ਕਰਾ ਰਹੇ ਹੋ। ਸਾਨੂੰ ਤੁਸੀਂ ਬੁਲਾਇਆ, ਅਸੀਂ ਤੁਹਾਡੇ ਆ ਕੇ ਦਰਸ਼ਨ ਕੀਤੇ, ਬੜਾ ਵਧੀਆ ਲੱਗਾ ਜੋ ਛੋਟੇ ਛੋਟੇ ਬੱਚੇ ਇਸ ਚੈਂਪੀਅਨਸ਼ਿਪ ਵਿੱਚ ਭਾਗ ਲੈ ਰਹੇ ਆ। ਇਹੀ ਸਾਡਾ ਸੰਦੇਸ਼ ਆ ਸਾਰੇ ਪੰਜਾਬੀ ਵਾਸੀਆਂ ਨੂੰ, ਵਰਲਡ ਨੂੰ, ਵੀ ਤੁਸੀਂ ਖੇਡਾਂ ਨੂੰ ਪ੍ਰਮੋਟ ਕਰੋ। ਅਸੀਂ ਤੁਹਾਡੇ ਨਾਲ ਦਿਨ ਰਾਤ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ, ਬੱਚਿਆਂ ਦੇ ਪ੍ਰਤੀ, ਖੇਡਾਂ ਦੇ ਪ੍ਰਤੀ, ਸਕੂਲਾਂ ਦੇ ਪ੍ਰਤੀ ਅਸੀਂ ਦਿਨ ਰਾਤ ਤੁਹਾਡੇ ਨਾਲ ਖੜ੍ਹੇ ਹਾਂ। ਸੋ ਸਾਨੂੰ ਇੱਥੇ ਪਹੁੰਚ ਕੇ ਪੂਰੀ ਸਾਡੀ ਸਮੁੱਚੀ ਟੀਮ, ਸਰਦਾਰ ਸਰਬਜੀਤ ਸਿੰਘ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਲੋਹੀਆਂ ਤੋਂ, ਉਹਨਾਂ ਦੇ ਬੇਟੇ ਦਾ ਵੀ ਅੱਜ ਇੱਥੇ ਕੰਪੀਟੀਸ਼ਨ ਆ। ਸਾਡੇ ਰਜਿੰਦਰ ਸਿੰਘ ਭੁੱਲਰ, ਉਹਨਾਂ ਦੀ ਬੇਟੀ ਆ ਇੱਥੇ, ਉਹਨਾਂ ਦਾ ਵੀ ਕੰਪੀਟੀਸ਼ਨ ਆ। ਬੜਾ ਵਧੀਆ ਲੱਗਾ ਜਦੋਂ ਨਾਲ ਦੇ ਸਾਡੇ ਉਹਨਾਂ ਦੇ ਬੱਚੇ ਇੱਥੇ ਆ ਕੇ ਕੰਪੀਟੀਸ਼ਨ ਲੜਦੇ ਆ। ਮੈਂ ਇੱਥੋਂ ਦੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ ਔਰ ਸਮੂਹ ਸਟਾਫ ਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਦਿੰਦਾ ਜੋ ਤੁਸੀਂ ਇਦਾਂ ਦੀਆਂ ਚੈਂਪੀਅਨਸ਼ਿਪਾਂ ਕਰਾਉਂਦੇ ਹੋ। ਸੋ ਧੰਨਵਾਦ ਜੀ ਸਰ।